ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ ਤੇ ਜੇਕਰ ਸ਼ੌਂਕ ਮਹਿੰਗੇ ਨੰਬਰਾਂ ਦਾ ਹੋਵੇ, ਫਿਰ ਤਾਂ ਗੱਲ ਹੀ ਵੱਖਰੀ ਹੁੰਦੀ ਹੈ। ਜੀ ਹਾਂ, ਤੁਸੀਂ ਅਕਸਰ ਸੁਣਿਆ ਹੋਵੇਗਾ ਕਿ ਲੋਕਾਂ ਨੂੰ ਮਹਿੰਗੀ ਮਹਿੰਗੀ ਗੱਡੀਆਂ ਦਾ ਸ਼ੌਂਕ ਹੈ, ਪਰ ਇੱਥੇ ਤਾਂ ਲੋਕਾਂ ਨੂੰ ਲੱਖਾਂ ਰੁਪਏ ਗੱਡੀ ਦੇ ਨੰਬਰ ਉੱਤੇ ਲਗਾਉਣੇ ਵੀ ਵਧੀਆ ਲੱਗਦੇ ਹਨ। ਜੀ ਹਾਂ, chandighar ਵਿੱਚ ਵੀਆਈਪੀ ਨੰਬਰਾਂ ਦੀ ਨਿਲਾਮੀ ਕੀਤੀ ਗਈ, ਜਿਸ ਵਿੱਚ ਲੋਕਾਂ ਵੱਲੋਂ ਲੱਖਾਂ ਦੇ ਨੰਬਰ ਖਰੀਦੇ ਗਏ। ਪੂਰੀ ਖਬਰ ਕੀ ਹੈ, ਤੁਹਾਨੂੰ ਸੁਣਾ ਦਿੰਨੇ ਆ।
ਦੱਸ ਦਈਏ ਕਿ chandighar ਦੇ ਵਿੱਚ ਵੀਆਈਪੀ ਨੰਬਰਾਂ ਦੀ ਬੋਲੀ ਹੋਈ, ਜਿਸ ਵਿੱਚ ਲੋਕਾਂ ਨੇ ਲੱਖਾਂ ਤੱਕ ਦੇ ਨੰਬਰ ਖਰੀਦੇ। chandighar ਦੇ ਵਿੱਚ C H zero ਇੱਕ C T series ਦੇ ਨੰਬਰਾਂ ਦੀ ਨਿਲਾਮੀ ਹੋਈ, ਜਿਸ ਵਿੱਚ ਲੱਖਾਂ ਵਿੱਚ ਲੋਕਾਂ ਨੇ ਵੀਆਈਪੀ ਨੰਬਰ ਖਰੀਦੇ, ਜਿਸ ਵਿੱਚ ਟ੍ਰਿਪਲ ਜ਼ੀਰੋ ਇੱਕ ਨੰਬਰ ਸਭ ਤੋਂ ਮਹਿੰਗਾ ਵਿਕਿਆ। ਜੀ ਹਾਂ, ਉੱਨੀ ਲੱਖ ਪੱਚੀ ਹਜ਼ਾਰ ਵਿੱਚ ਵਿਕਿਆ ਟ੍ਰਿਪਲ ਜ਼ੀਰੋ ਇੱਕ ਨੰਬਰ। ਇਸ ਦੇ ਨਾਲ ਹੀ ਟ੍ਰਿਪਲ ਜ਼ੀਰੋ ਤਿੰਨ ਨੰਬਰ ਵੀ ਗਿਆਰਾਂ ਲੱਖ ਛਪੰਜਾ ਹਜ਼ਾਰ ਵਿੱਚ ਨਿਲਾਮ ਹੋਇਆ, ਜਿਸ ਤੋਂ ਸਾਬਿਤ ਹੁੰਦਾ ਹੈ ਕਿ chandighar ਦੇ ਲੋਕਾਂ ਨੂੰ ਮਹਿੰਗੇ ਨੰਬਰਾਂ ਦਾ ਕਿੰਨਾ ਸ਼ੌਂਕ ਹੈ। ਇਸ ਦੇ ਨਾਲ ਹੀ ਦੱਸ ਦਈਏ ਕਿ ਕੁੱਲ ਤਿੰਨ ਸੌ ਬਵੰਜਾ ਵੀਆਈਪੀ ਨੰਬਰਾਂ ਦੀ ਨਿਲਾਮੀ ਹੋਈ ਹੈ, ਜਿਸ ਤੋਂ ਬਾਅਦ ਪ੍ਰਸ਼ਾਸਨ ਨੂੰ ਕਰੋੜਾਂ ਦੀ ਕਮਾਈ ਵੀ ਹੋਈ ਹੈ। ਪ੍ਰਸ਼ਾਸਨ ਨੂੰ ਟੋਟਲ ਇੱਕ ਕਰੋੜ ਛਪੰਜਾ ਲੱਖ ਅਠਾਨਵੇਂ ਹਜ਼ਾਰ ਦੀ ਕਮਾਈ ਹੋਈ। ਵੀਆਈਪੀ ਨੰਬਰਾਂ ਦੀ ਨਿਲਾਮੀ ਤੋਂ ਬਾਅਦ ਲੱਖਾਂ ਰੁਪਏ ਖਰਚ ਕੇ ਲੋਕਾਂ ਨੇ ਇਹ ਮਹਿੰਗੇ ਨੰਬਰ ਖਰੀਦੇ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣ ਰਹੇ ਹੋ, ਚੰਡੀਗੜ੍ਹੀਆਂ ਨੂੰ ਸ਼ੌਂਕ ਮਹਿੰਗੇ ਨੰਬਰਾਂ ਦਾ। chandighar ਵਾਲਿਆਂ ਨੇ C H zero ਇੱਕ C T series ਦੇ ਨੰਬਰਾਂ ਦੀ ਨਿਲਾਮੀ ਤੋਂ ਬਾਅਦ ਲੱਖਾਂ ਰੁਪਏ ਖਰਚ ਕੇ ਇਹ ਨੰਬਰ ਖਰੀਦੇ, ਜਿਸ ਵਿੱਚ ਟੋਟਲ ਤਿੰਨ ਸੌ ਬਵੰਜਾ ਵੀਆਈਪੀ ਨੰਬਰਾਂ ਦੀ ਨਿਲਾਮੀ ਹੋਈ ਸੀ, ਜਿਸ ਤੋਂ ਬਾਅਦ ਲੋਕਾਂ ਨੇ ਲੱਖਾਂ ਰੁਪਏ ਲਗਾ ਕੇ ਇਹਨਾਂ ਨੰਬਰਾਂ ਨੂੰ ਆਪਣੇ ਨਾਮ ਕੀਤਾ। ਇਸ ਤੋਂ ਤੁਸੀਂ ਸੋਚ ਹੀ ਸਕਦੇ ਹੋ ਕਿ chandighar ਵਾਲਿਆਂ ਨੂੰ ਆਪਣੀਆਂ ਗੱਡੀਆਂ ਉੱਤੇ ਕਿੰਨੇ ਮਹਿੰਗੇ ਮਹਿੰਗੇ ਨੰਬਰ ਲਗਾਉਣ ਦਾ ਸ਼ੌਂਕ ਹੈ। ਜੀ ਹਾਂ, ਜੇਕਰ ਤੁਸੀਂ ਵੀ ਵੀਆਈਪੀ ਨੰਬਰ ਦੇ ਸ਼ੌਕੀਨ ਹੋ ਤਾਂ ਤੁਹਾਡੇ ਲਈ ਵੀ ਇਹ ਖਬਰ ਬਿਲਕੁਲ ਖਾਸ ਹੈ ਕਿ ਤੁਸੀਂ ਦੇਖ ਸਕਦੇ ਹੋ ਕਿ chandighar ਵਾਲਿਆਂ ਨੇ ਲੱਖਾਂ ਰੁਪਏ ਲਗਾ ਕੇ ਇਹਨਾਂ ਨੰਬਰਾਂ ਨੂੰ ਖਰੀਦਿਆ। ਪਹਿਲੇ ਨੰਬਰ ਉੱਤੇ ਟ੍ਰਿਪਲ ਜ਼ੀਰੋ ਇੱਕ ਨੰਬਰ ਉੱਨੀ ਲੱਖ ਪੱਚੀ ਹਜ਼ਾਰ ਵਿੱਚ ਖਰੀਦਿਆ ਗਿਆ ਤੇ ਦੂਜੇ ਨੰਬਰ ਉੱਤੇ ਟ੍ਰਿਪਲ ਜ਼ੀਰੋ ਤਿੰਨ ਨੰਬਰ ਗਿਆਰਾਂ ਲੱਖ ਛਪੰਜਾ ਹਜ਼ਾਰ ਵਿੱਚ ਨਿਲਾਮ ਹੋਇਆ। ਕੁੱਲ ਤਿੰਨ ਸੌ ਬਵੰਜਾ ਵੀਆਈਪੀ ਨੰਬਰਾਂ ਦੀ ਨਿਲਾਮੀ ਹੋਈ ਸੀ, ਜਿਸ ਤੋਂ ਬਾਅਦ ਪ੍ਰਸ਼ਾਸਨ ਨੂੰ ਕਰੋੜਾਂ ਦੀ ਕਮਾਈ ਹੋਈ। chandighar ਵਾਲਿਆਂ ਨੇ ਆਪਣੇ ਸ਼ੌਂਕ ਕਰੋੜਾਂ ਵਿੱਚ ਖਰੀਦੇ।
ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ ਤੇ ਜੇਕਰ ਸ਼ੌਂਕ ਮਹਿੰਗੇ ਨੰਬਰਾਂ ਦਾ ਹੋਵੇ, ਫਿਰ ਤਾਂ ਗੱਲ ਹੀ ਵੱਖਰੀ ਹੁੰਦੀ ਹੈ। ਜੀ ਹਾਂ, ਤੁਸੀਂ ਅਕਸਰ ਸੁਣਿਆ ਹੋਵੇਗਾ ਕਿ ਲੋਕਾਂ ਨੂੰ ਮਹਿੰਗੀ ਮਹਿੰਗੀ ਗੱਡੀਆਂ ਦਾ ਸ਼ੌਂਕ ਹੈ, ਪਰ ਇੱਥੇ ਤਾਂ ਲੋਕਾਂ ਨੂੰ ਲੱਖਾਂ ਰੁਪਏ ਗੱਡੀ ਦੇ ਨੰਬਰ ਉੱਤੇ ਲਗਾਉਣੇ ਵੀ ਵਧੀਆ ਲੱਗਦੇ ਹਨ। ਜੀ ਹਾਂ, chandighar ਵਿੱਚ ਵੀਆਈਪੀ ਨੰਬਰਾਂ ਦੀ ਨਿਲਾਮੀ ਕੀਤੀ ਗਈ, ਜਿਸ ਵਿੱਚ ਲੋਕਾਂ ਵੱਲੋਂ ਲੱਖਾਂ ਦੇ ਨੰਬਰ ਖਰੀਦੇ ਗਏ। ਪੂਰੀ ਖਬਰ ਕੀ ਹੈ, ਤੁਹਾਨੂੰ ਸੁਣਾ ਦਿੰਨੇ ਆ।
ਦੱਸ ਦਈਏ ਕਿ chandighar ਦੇ ਵਿੱਚ ਵੀਆਈਪੀ ਨੰਬਰਾਂ ਦੀ ਬੋਲੀ ਹੋਈ, ਜਿਸ ਵਿੱਚ ਲੋਕਾਂ ਨੇ ਲੱਖਾਂ ਤੱਕ ਦੇ ਨੰਬਰ ਖਰੀਦੇ। chandighar ਦੇ ਵਿੱਚ C H zero one C T series ਦੇ ਨੰਬਰਾਂ ਦੀ ਨਿਲਾਮੀ ਹੋਈ, ਜਿਸ ਵਿੱਚ ਲੱਖਾਂ ਵਿੱਚ ਲੋਕਾਂ ਨੇ V I P number ਖਰੀਦੇ, ਜਿਸ ਵਿੱਚ ਟ੍ਰਿਪਲ ਜ਼ੀਰੋ ਵਨ ਨੰਬਰ ਸਭ ਤੋਂ ਮਹਿੰਗਾ ਵਿਕਿਆ। ਜੀ ਹਾਂ, ਉੱਨੀ ਲੱਖ ਪੱਚੀ ਹਜ਼ਾਰ ਵਿੱਚ ਵਿਕਿਆ ਟ੍ਰਿਪਲ ਜ਼ੀਰੋ ਵਨ ਨੰਬਰ। ਇਸ ਦੇ ਨਾਲ ਹੀ ਟ੍ਰਿਪਲ ਜ਼ੀਰੋ ਥ੍ਰੀ ਨੰਬਰ ਵੀ ਗਿਆਰਾਂ ਲੱਖ ਛਪੰਜਾ ਹਜ਼ਾਰ ਵਿੱਚ ਨਿਲਾਮ ਹੋਇਆ, ਜਿਸ ਤੋਂ ਸਾਬਿਤ ਹੁੰਦਾ ਹੈ ਕਿ chandighar ਦੇ ਲੋਕਾਂ ਨੂੰ ਮਹਿੰਗੇ ਨੰਬਰਾਂ ਦਾ ਕਿੰਨਾ ਸ਼ੌਂਕ ਹੈ। ਇਸ ਦੇ ਨਾਲ ਹੀ ਦੱਸ ਦਈਏ ਕਿ ਕੁੱਲ ਤਿੰਨ ਸੌ ਬਵੰਜਾ V I P ਨੰਬਰਾਂ ਦੀ ਨਿਲਾਮੀ ਹੋਈ ਹੈ, ਜਿਸ ਤੋਂ ਬਾਅਦ ਪ੍ਰਸ਼ਾਸਨ ਨੂੰ ਕਰੋੜਾਂ ਦੀ ਕਮਾਈ ਵੀ ਹੋਈ ਹੈ। ਪ੍ਰਸ਼ਾਸਨ ਨੂੰ ਟੋਟਲ ਇੱਕ ਕਰੋੜ ਛਪੰਜਾ ਲੱਖ ਅਠਾਨਵੇਂ ਹਜ਼ਾਰ ਦੀ ਕਮਾਈ ਹੋਈ। V I P ਨੰਬਰਾਂ ਦੀ ਨਿਲਾਮੀ ਤੋਂ ਬਾਅਦ ਲੱਖਾਂ ਰੁਪਏ ਖਰਚ ਕੇ ਲੋਕਾਂ ਨੇ ਇਹ ਮਹਿੰਗੇ ਨੰਬਰ ਖਰੀਦੇ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣ ਰਹੇ ਹੋ, ਚੰਡੀਗੜ੍ਹੀਆਂ ਨੂੰ ਸ਼ੌਂਕ ਮਹਿੰਗੇ ਨੰਬਰਾਂ ਦਾ। chandighar ਵਾਲਿਆਂ ਨੇ C H zero one C T series ਦੇ ਨੰਬਰਾਂ ਦੀ ਨਿਲਾਮੀ ਤੋਂ ਬਾਅਦ ਲੱਖਾਂ ਰੁਪਏ ਖਰਚ ਕੇ ਇਹ ਨੰਬਰ ਖਰੀਦੇ, ਜਿਸ ਵਿੱਚ ਟੋਟਲ ਤਿੰਨ ਸੌ ਬਵੰਜਾ V I P ਨੰਬਰਾਂ ਦੀ ਨਿਲਾਮੀ ਹੋਈ ਸੀ, ਜਿਸ ਤੋਂ ਬਾਅਦ ਲੋਕਾਂ ਨੇ ਲੱਖਾਂ ਰੁਪਏ ਲਗਾ ਕੇ ਇਹਨਾਂ ਨੰਬਰਾਂ ਨੂੰ ਆਪਣੇ ਨਾਮ ਕੀਤਾ। ਇਸ ਤੋਂ ਤੁਸੀਂ ਸੋਚ ਹੀ ਸਕਦੇ ਹੋ ਕਿ chandighar ਵਾਲਿਆਂ ਨੂੰ ਆਪਣੀਆਂ ਗੱਡੀਆਂ ਉੱਤੇ ਕਿੰਨੇ ਮਹਿੰਗੇ ਮਹਿੰਗੇ ਨੰਬਰ ਲਗਾਉਣ ਦਾ ਸ਼ੌਂਕ ਹੈ। ਜੀ ਹਾਂ, ਜੇਕਰ ਤੁਸੀਂ ਵੀ V I P number ਦੇ ਸ਼ੌਕੀਨ ਹੋ ਤਾਂ ਤੁਹਾਡੇ ਲਈ ਵੀ ਇਹ ਖਬਰ ਬਿਲਕੁਲ ਖਾਸ ਹੈ ਕਿ ਤੁਸੀਂ ਦੇਖ ਸਕਦੇ ਹੋ ਕਿ chandighar ਵਾਲਿਆਂ ਨੇ ਲੱਖਾਂ ਰੁਪਏ ਲਗਾ ਕੇ ਇਹਨਾਂ ਨੰਬਰਾਂ ਨੂੰ ਖਰੀਦਿਆ। ਪਹਿਲੇ ਨੰਬਰ ਉੱਤੇ ਟ੍ਰਿਪਲ ਜ਼ੀਰੋ ਵਨ ਨੰਬਰ ਉੱਨੀ ਲੱਖ ਪੱਚੀ ਹਜ਼ਾਰ ਵਿੱਚ ਖਰੀਦਿਆ ਗਿਆ ਤੇ ਦੂਜੇ ਨੰਬਰ ਉੱਤੇ ਟ੍ਰਿਪਲ ਜ਼ੀਰੋ ਥ੍ਰੀ ਨੰਬਰ ਗਿਆਰਾਂ ਲੱਖ ਛਪੰਜਾ ਹਜ਼ਾਰ ਵਿੱਚ ਨਿਲਾਮ ਹੋਇਆ। ਕੁੱਲ ਤਿੰਨ ਸੌ ਬਵੰਜਾ V I P ਨੰਬਰਾਂ ਦੀ ਨਿਲਾਮੀ ਹੋਈ ਸੀ, ਜਿਸ ਤੋਂ ਬਾਅਦ ਪ੍ਰਸ਼ਾਸਨ ਨੂੰ ਕਰੋੜਾਂ ਦੀ ਕਮਾਈ ਹੋਈ। chandighar ਵਾਲਿਆਂ ਨੇ ਆਪਣੇ ਸ਼ੌਂਕ ਕਰੋੜਾਂ ਵਿੱਚ ਖਰੀਦੇ।